ਪੰਜ ਸਾਲ ਪਹਿਲੇ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸਮਾਉਣ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਕਰਦਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਦੋਂ ਸਤੀਫਾ ਮਜੂਰ ਹੋਇਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜਮਹੂਰੀ ਜਿਹੜੀ ਇਸ ਕੰਪੈਨਿਅ ਦੇ ਦਿਲੋਂ ਚਾਹਣਾ ਹੈ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਹੈ ਕਿਹਾਂ ਪਈ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋਂ ਇਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਹੈ